ਅੱਜ Punjab Nama Local ਵੱਲੋਂ ਇਹ ਜੋ ਸੈਮੀਨਾਰ ਅੱਜ ਕੀਤਾ ਜਾ ਰਿਹਾ ਹੈ ਪ੍ਰੈਸ ਨੂੰ ਸਮਰਪਿਤ, ਕਿਉਂਕਿ ਅੱਜ ਪ੍ਰੈਸ ਦਾ ਇੱਕ ਦਿਹਾੜਾ ਹੈ ਜੋ 16 ਨਵੰਬਰ 1966, ਜਿਵੇਂ ਕਿ ਪਹਿਲਾਂ ਮੇਰੇ ਤੋਂ ਪਹਿਲਾਂ ਬੋਲਣ ਵਾਲੇ ਜਨੂਹਾ ਜੀ ਦੱਸ ਕੇ ਗਏ ਨੇ ਕਿ ਗਦਰ ਕਰਤਾਰ ਸਿੰਘ ਸਰਾਭੇ ਨੇ ਜਦੋਂ ਗਦਰ ਲਹਿਰ ਦੇ ਵਿੱਚ ਗਦਰ ਅਖਬਾਰ ਕੱਢਣ ਦੇ ਲਈ ਇਹ ਸ਼ੁਰੂ ਕੀਤਾ, ਸਮਝਿਆ ਜਾਂਦਾ ਹੈ ਕਿ ਇਸ ਲਈ ਪ੍ਰੈਸ ਕਲੱਬ ਆਫ ਇੰਡੀਆ ਦੀ ਜਿਹੜੀ ਹੈਗੀ ਹੈ ਸਥਾਪਨਾ ਇਸੇ ਗੱਲ ਨਾਲ, ਇਸ ਨੂੰ ਸਮਰਪਿਤ ਹੋ ਕੇ ਕੀਤੀ ਗਈ। ਤੇ ਮੈਂ ਇਸ ਦੀਆਂ ਕਰਤਾਰ ਸਿੰਘ ਸਰਾਭੇ ਦੇ ਅੱਜ ਸ਼ਹੀਦੀ ਦਿਹਾੜੇ ਤੇ ਤੁਹਾਨੂੰ ਸਭ ਨੂੰ ਇਹ ਕਹਿਣਾ ਕਿ ਉਸ ਦੀ ਜ਼ਿੰਦਗੀ ਤੋਂ ਤੇ ਉਸ ਦੇ ਸੰਘਰਸ਼ ਤੋਂ ਆਪਾਂ ਨੂੰ ਸਾਰਿਆਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ, ਤਾਂ ਕਿ ਆਪਾਂ ਆਪਣੇ ਦੇਸ਼ ਨੂੰ ਤੇ ਆਪਣੇ ਲੋਕਾਂ ਨੂੰ ਇੰਨਾ ਅੱਗੇ ਲੈ ਕੇ ਆ ਸਕੀਏ ਤਾਂ ਕਿ ਵਰਲਡ ਦੇ ਵਿੱਚ ਸਾਨੂੰ ਵੀ ਇੱਕ ਸਹੀ ਸਿਵਲਾਈਜ਼ਡ ਸੋਸਾਇਟੀ ਦੇ ਵਿੱਚ ਰਹਿਣ ਦਾ ਮੌਕਾ ਮਿਲ ਸਕੇ। ਹੁਣ ਗੱਲ ਆਪਾਂ ਕਰਦੇ ਹਾਂ ਕਿ ਪ੍ਰੈਸ ਦਾ ਜਿਹੜਾ ਹੁਣ ਅੱਜ ਦੇ ਸਿਨੈਰੀਓ ਦੇ ਵਿੱਚ ਪ੍ਰੈਸ ਦਾ ਜਿਹੜਾ ਮੂੰਹ ਮਹਾਂਦਰਾ ਹੈ, ਇਹ ਕਿੱਧਰ ਨੂੰ ਜਾ ਰਿਹਾ? ਸਭ ਤੋਂ ਪਹਿਲੀ ਗੱਲ, ਇਹ ਬੜੇ ਦੁੱਖ ਦੀ ਗੱਲ ਹੈ ਕਿ ਕੁਝ ਸਮੇਂ ਤੋਂ ਦੇਖ ਰਹੇ ਹਾਂ 10-15 ਸਾਲਾਂ ਤੋਂ ਕਿ ਪ੍ਰੈਸ ਦੇ ਨਾਮ ਤੇ ਇੱਕ ਖਿਲਵਾੜ ਜਿਹਾ ਹੋ ਰਿਹਾ। ਜਿਹੜਾ ਬੰਦਾ ਪਾਵਰ ਚ ਆਉਂਦਾ ਹੈ, ਚਾਹੇ ਉਹ ਸਰਕਾਰ ਕਿਸੇ ਦੀ ਵੀ ਹੋਵੇ, ਉਹਦਾ ਇੱਕੇ ਮਕਸਦ ਹੁੰਦਾ ਹੈ ਕਿ ਪ੍ਰੈਸ ਉਸੇ ਦੀ ਬੋਲੀ ਬੋਲੇ। ਜਦ ਕਿ ਪ੍ਰੈਸ ਦਾ ਵਜੂਦ ਇਸ ਲਈ ਸੀ ਕਿ ਉਹ ਇੱਕ ਆਮ ਪਬਲਿਕ ਲੋਕਾਂ ਦੀ ਆਵਾਜ਼ ਬਣੇ, ਲੋਕਾਂ ਦੀ ਆਵਾਜ਼ ਨੂੰ ਸਰਕਾਰਾਂ ਦੇ ਖਿਲਾਫ ਹਮੇਸ਼ਾ ਇਹ ਹੁੰਦਾ ਆਇਆ, ਕਿਉਂਕਿ ਗਦਰ, ਜਿਹੜਾ ਗਦਰ ਸੀ, ਗਦਰ ਅਖਬਾਰ ਤੇ ਗਦਰ ਲਹਿਰ, ਉਹ ਇੱਕ ਗੋਰਿਆਂ ਦੀ ਆਪਣੇ ਦੇਸ਼ ਦੇ ਉੱਤੇ ਕਮਾਂਡ ਨੂੰ ਖਤਮ ਕਰਨ ਦੇ ਲਈ, ਆਜ਼ਾਦੀ ਦੇ ਸੰਘਰਸ਼ ਦੇ ਲਈ ਪਹਿਲੀ ਬਿਗਲ ਵਜਾਇਆ ਸੀ ਜਿਹੜਾ ਗਦਰ ਲਹਿਰ ਸੀ। ਇਸ ਲਈ ਹਮੇਸ਼ਾ ਹੀ ਅਖਬਾਰਾਂ ਨੇ, ਜੇ ਹੁਣ ਤੋਂ ਤੁਸੀਂ ਇਤਿਹਾਸ ਨੂੰ ਦੇਖੋ ਤਾਂ ਅਖਬਾਰਾਂ ਨੇ ਸਰਕਾਰਾਂ ਦੇ ਖਿਲਾਫ, ਸਰਕਾਰਾਂ ਦੀਆਂ ਨੈਗਲੀਜੈਂਸ, ਸਰਕਾਰਾਂ ਦੀਆਂ ਪੋਲਿਟਿਕਸ ਜਿਹੜੀ ਲੋਕਾਂ ਨੂੰ ਦੱਬਣ ਲਈ ਕੀਤੀ ਜਾਂਦੀ ਹੈ, ਸਰਕਾਰਾਂ ਦਾ ਪੁਲਿਸ ਨੂੰ ਵਰਤਣਾ, ਸਰਕਾਰਾਂ ਦਾ ਸਕੀਮਾਂ ਨੂੰ ਆਪਦੇ ਹੱਕਾਂ ਲਈ ਵਰਤਣਾ, ਸਰਕਾਰਾਂ ਦਾ ਸਕੀਮਾਂ ਅਨਾਉਂਸ ਕਰਕੇ ਆਪਣੇ ਹੀ ਲੋਕਾਂ ਨੂੰ ਫਾਇਦੇ ਪਹੁੰਚਾਉਣੇ ਆ ਨੂੰ ਉਜਾਗਰ ਕਰਨ ਦੇ ਲਈ ਜਿਹੜੀ ਸੀਗੀ ਪ੍ਰੈਸ ਮੇਨ ਹੁੰਦੀ ਸੀ। ਪਰ ਹੁਣ ਬਹੁਤ ਵੱਡੀ ਦੁਖਦਾਈ ਗੱਲ ਹੈ ਕਿ 10-15 ਸਾਲ ਤੋਂ ਪ੍ਰੈਸ ਇੱਕ ਸਪੀਕਰ ਬਣ ਚੁੱਕੀ ਹੈ ਸਰਕਾਰ ਦੀ।
ਚਾਹੇ ਉਹ ਪੁਲਿਸ ਹੋਵੇ, ਚਾਹੇ ਉਹ ਸਰਕਾਰ ਹੋਵੇ। ਕੋਈ ਵੀ ਪੱਤਰਕਾਰ ਪੁਲਿਸ ਤੋਂ ਇੱਧਰ ਉੱਧਰ ਹੋ ਕੇ ਕੋਈ ਖਬਰ ਨਹੀਂ ਛਾਪਦਾ, ਨਾ ਹੀ ਉਹਨਾਂ ਦੇ ਖਿਲਾਫ ਲਿਖਣ ਦੀ ਕੋਸ਼ਿਸ਼ ਕਰਦਾ। ਜਿਨ੍ਹਾਂ ਨੇ ਲਿਖਿਆ, ਉਹਨਾਂ ਦੇ ਅੰਜਾਮ ਤੁਸੀਂ ਮੇਰੇ ਤੋਂ ਪਹਿਲਾਂ ਸੁਣ ਚੁੱਕੇ ਹੋ ਕੀ ਹੋਇਆ ਉਹਨਾਂ ਨਾਲ। ਮਤਲਬ ਨਾ ਹੀ ਉਹਨਾਂ ਦੇ ਨਾਲ ਕੋਈ ਫਿਰ ਖੜਦਾ। ਦੁਖਦਾ ਕੋਈ ਤਾਂ ਹੋਵੇ, ਕੋਈ ਤਾਂ ਐਸਾ ਪੱਤਰਕਾਰ ਹੋਵੇ ਜਿਹੜਾ ਇਸ ਦੇਸ਼ ਦੀ, ਮੈਂ ਥੋੜ੍ਹੀ ਜਿਹੀ ਗੱਲ ਇਹ Punjab ਦੀ ਕਰਨ ਲੱਗਿਆ ਸੀ, ਤੇ ਹੁਣ ਜੇ ਆਪਾਂ ਆਪਣੇ ਦੇਸ਼ ਤੇ ਆਈਏ, ਮਣੀਪੁਰ ਕਾਂਡ ਕਿੰਨੇ ਮਹੀਨੇ ਬਾਅਦ ਕਿਸੇ ਨੇ ਸੋਸ਼ਲ ਮੀਡੀਆ ਤੇ ਪਾਇਆ ਤਾਂ ਆਇਆ। ਇਹ ਤੋਂ ਵੱਡੀ ਲਾਹਨਤ ਹਿੰਦੁਸਤਾਨ ਦੇ ਮੂੰਹ ਤੇ ਕੀ ਹੈ? ਉਸ ਤੋਂ ਬਾਅਦ ਪੈਨਸ਼ਨਰਾਂ ਦਾ ਇੱਕ ਫੰਕਸ਼ਨ ਹੋਇਆ ਦਿੱਲੀ ਦੇ ਵਿੱਚ, ਕਿੱਥੇ ਗਈ ਪ੍ਰੈਸ? ਇਹਦਾ ਮਤਲਬ ਹੈ ਹਿੰਦੁਸਤਾਨ 'ਚ ਪ੍ਰੈਸ ਨਾਮ ਦੀ ਕੋਈ ਚੀਜ਼ ਨਹੀਂ ਹੈ, ਪ੍ਰੈਸ ਨਹੀਂ ਹੈ ਇੱਥੇ ਦਾ। ਜਿਵੇਂ ਹੁਣ ਮੇਰਾ ਕੋਈ ਬੰਦਾ ਜੋ ਮੈਂ ਕਹਿੰਦਾ ਤੂੰ ਬੋਲ ਦੇ, ਆਹ ਪ੍ਰੈਸ ਨਹੀਂ ਹੈ, ਇੱਕ ਜਸਟ ਇਨਫੋਰਮੇਸ਼ਨ ਹੈ ਜਿਹੜੀ ਕਿ ਸਰਕਾਰਾਂ ਪਾਸ ਕਰਨਾ ਚਾਹੁੰਦੀਆਂ ਤੇ ਇਹ ਅਦਾਰਿਆਂ ਦੇ ਰਾਹੀਂ ਪਾਸ ਹੋ ਜਾਂਦੀ ਹੈ। ਪ੍ਰੈਸ ਉਹ ਹੁੰਦੀ ਹੈ ਜਿਹਦਾ ਇੰਡੀਪੈਂਡੈਂਟ ਵਜੂਦ ਹੋਵੇ, ਜਿਹੜੀ ਆਪਣੀ ਸੋਚ ਤੇ ਲੋਕਾਂ ਦੀ ਸੋਚ ਨੂੰ ਪਬਲਿਕ ਦੇ ਵਿੱਚ ਦੱਸ ਸਕੇ, ਫੁੱਲ ਵਾਂਗੂ ਖਿੰਡਾ ਸਕੇ। ਐਂ ਜੁਡੀਸ਼ਰੀ ਹੈ, ਬਤੌਰ ਵਕੀਲ ਮੈਂ ਗੱਲ ਦੱਸਣਾ ਚਾਹੁੰਦਾ, ਜੁਡੀਸ਼ਰੀ ਵੀ ਇੱਕ ਐਸਾ ਹੀ ਇੰਡੀਪੈਂਡੈਂਟ ਅਦਾਰਾ। ਜੱਜਾਂ ਨੂੰ ਇਹ ਲੱਗਦਾ ਅਸੀਂ ਸਰਕਾਰ ਦੇ ਬੰਦੇ ਹਾਂ, ਸਰਕਾਰ, ਜੱਜ, ਪ੍ਰੋਸੀਕਿਊਸ਼ਨ ਤੇ ਇੱਕ ਹੋਰ ਨਵੀਂ ਜਿਹੜੀ ਕਿ ਇੱਕ ਵਕੀਲਾਂ ਦੇ ਭਾਈਚਾਰੇ ਨੂੰ ਖਤਮ ਕਰਨ ਦੇ ਲਈ ਇੱਕ ਪ੍ਰੋਸੀਕਿਊਟਰ ਦੇ ਨਾਲ ਨਾਲ ਡਿਫੈਂਸ ਕਾਉਂਸਲ ਅਪਾਇੰਟ ਕਰ ਦਿੱਤੇ ਗਏ ਸਰਕਾਰ ਨੇ। ਪਤਾ ਨਹੀਂ ਹਾਲੇ ਤੱਕ ਆਵਾਜ਼ ਇਹ ਕਿਉਂ ਨਹੀਂ ਉੱਠੀ। ਇਸ ਪੱਤਰਕਾਰਾਂ ਨੂੰ ਚਾਹੀਦਾ ਸੀ ਇਸ ਟੌਪਿਕ ਨੂੰ ਚੱਕਣਾ, ਹੈ ਹੀ ਨਹੀਂ ਪੱਤਰਕਾਰ, ਇਸੇ ਲਈ ਚੱਕਿਆ ਨਹੀਂ ਗਿਆ। ਕਿਉਂਕਿ ਜੇ ਸਰਕਾਰ ਪੇ ਕਰਕੇ ਇੱਕ ਮੁਲਜ਼ਮ ਦਾ ਵਕੀਲ ਵੀ ਆਪ ਕਰੇ, ਸਰਕਾਰ ਪੇ ਕਰਕੇ ਆਪਣਾ ਵਕੀਲ ਵੀ ਆਪ ਕਰੇ, ਜੱਜ ਵੀ ਉਹਦੇ ਦਾ, ਇਨਸਾਫ ਕਿੱਥੇ ਰਹਿ ਜੂ? ਜੋ ਅਸਲ ਗੱਲ ਹੈ ਉਹ ਸਾਹਮਣੇ ਕਿਵੇਂ ਆਊ? ਸੋ ਪੱਤਰਕਾਰੀ ਦਾ ਆਪਾਂ ਦਿਹਾੜਾ ਮਨਾਉਂਦੇ ਹਾਂ ਕਿਉਂਕਿ ਆਪਣੇ ਲੋਕਾਂ ਨੂੰ ਹਰ ਸਾਲ ਹਰ ਚੀਜ਼ ਮਨਾਉਣ ਦੀ ਆਦਤ ਹੈ, ਚਾਹੇ ਉਹ ਆਪਣਾ 26 ਜਨਵਰੀ ਜਾਂ 15 ਅਗਸਤ ਹੈ। ਇਹ ਸਾਰੇ ਜਿਹੜੇ ਫੰਕਸ਼ਨ ਨੇ ਇਹ ਸਰਕਾਰੀ ਜਿਹੜੇ ਹੈਗੇ ਨੇ, ਇਹਨਾਂ ਨੇ ਸਰਕਾਰੀ ਜਾਮਾ ਪਹਿਨਾ ਰੱਖਿਆ। ਇਹ ਪਬਲਿਕ ਦੇ ਫੰਕਸ਼ਨ ਹੋਣੇ ਚਾਹੀਦੇ ਨੇ। ਡੀਸੀ ਕੌਣ ਹੈ ਜਾਂ ਕੋਈ ਹੋਰ ਬੰਦਾ ਕੌਣ ਹੈ, ਮੰਤਰੀ ਆਊਗਾ, ਉਹਦੇ ਲਈ ਉਹ ਤਾਮਝਾਮ ਕਰਿਆ ਜਾਂਦਾ, ਵਿਚਾਰੇ ਲੋਕਾਂ ਦਾ ਦਰਸ਼ਕ ਬਣਾ ਦਿੱਤਾ ਜਾਂਦਾ, ਜਦਕਿ ਲੋਕਾਂ ਦਾ ਫੰਕਸ਼ਨ ਲੋਕਾਂ ਨੂੰ ਮਨਾਉਣਾ ਚਾਹੀਦਾ। ਉਹਨਾਂ ਦੀ ਮਰਜ਼ੀ ਹੈ ਵੀ ਇਹਨਾਂ ਨੂੰ ਬੁਲਾਉਣਾ ਜਾਂ ਨਹੀਂ ਬੁਲਾਉਣਾ। ਇਹ ਉਹਨਾਂ ਦੀ ਸੁਵਿਧਾ ਲਈ ਉਹਨਾਂ ਨੇ ਅਰੇਂਜਮੈਂਟ ਕਰਨੇ ਹੁੰਦੇ ਨੇ ਸਰਕਾਰਾਂ ਨੇ, ਨਾ ਕਿ ਆਪ ਕੈਪਚਰ ਕਰਨੇ ਹੁੰਦੇ ਨੇ ਪ੍ਰੋਗਰਾਮ। ਇਸ ਲਈ ਮੈਂ ਸਮਝਦਾ ਇਹ ਇੱਕ ਟ੍ਰੈਡੀਸ਼ਨ ਆਪਣੇ ਦੇਸ਼ 'ਚ ਹਰ ਚੀਜ਼ ਨੂੰ ਮਨਾਉਣਾ ਇਸ ਸਾਲ ਇਸ ਲਈ ਮਨਾਇਆ ਜਾ ਰਿਹਾ। Otherwise there is no press, ਕੋਈ ਪੱਤਰਕਾਰ ਨਹੀਂ ਇੱਥੇ, ਕੁਛ ਨਹੀਂ ਹੈ, ਸਿਰਫ ਇਨਫੋਰਮੇਸ਼ਨ ਪਾਸ ਕਰਨ ਲਈ ਅਦਾਰੇ ਬਣਾਏ ਗਏ ਨੇ। ਮੈਂ ਇਹਨਾਂ ਗੱਲਾਂ ਕਹਿੰਦਾ ਹੋਇਆ ਤੁਹਾਡਾ ਸਭ ਦਾ ਧੰਨਵਾਦ ਕਰਦਾ ਤੇ ਮਾਫ ਕਰਿਓ ਜੇ ਕਿਸੇ ਦੀ ਗੱਲ ਨੂੰ ਮੇਰੀ ਗੱਲ ਵੱਜੀ ਹੋਵੇ, ਸੌਰੀ।